ਪ੍ਰਤੀਕਿਰਿਆ ਪ੍ਰਾਪਤ ਹੋਈ ਹੈ।
ਜੋ ਤੁਸੀਂ ਸਾਨੂੰ ਆਮਦਨ ਦੇ ਹਿਸਾਬ ਦੇ ਨਾਲ ਜੋ ਸਾਨੂੰ ਟੈਕਸ ਸਾਡੇ ਤੁਸੀਂ ਫ੍ਰੀ ਕੀਤੇ, ਉਸ ਨਾਲ ਸਾਨੂੰ ਵੀ ਕਾਫੀ ਫਾਇਦਾ ਹੋਏਗਾ। ਅਸੀਂ ਆਪਣੇ ਆਮਦਨ ਦੇ ਵਿੱਚ ਹੀ ਉਹਨੂੰ ਖਰੀਦ ਸਕਾਂਗੇ, ਕਿਉਂਕਿ ਸਾਡੇ ਤੇ ਕੋਈ ਬੋਝ ਨਾ ਬਣੇ।
ਜਿਹੜਾ ਹੁਣ ਟੈਕਸ ਜਿਹੜਾ ਇਹ ਮੈਡਮ ਸੀਤਾਰਮਨ ਜੀ ਪੇਸ਼ ਕਰ ਰਹੇ ਆ ਤੇ ਬਜਟ ਪੇਸ਼ ਕਰ ਰਹੇ ਆ, ਇਹ ਮੈਨੂੰ ਬਹੁਤ ਵਧੀਆ ਲੱਗਾ। ਜਿਹੜੇ ਮੁਲਾਜ਼ਮਾਂ ਵਾਸਤੇ, ਜੇ ਮਿਡਲ ਕਲਾਸ ਮੁਲਾਜ਼ਮ ਸੀ, 12 ਲੱਖ ਟੈਕਸ ਜਿਹੜਾ ਉਹਨਾਂ ਨੇ ਰਿਬੇਟ ਦਿੱਤੀ ਹੈ ਮੁਲਾਜ਼ਮਾਂ ਨੂੰ, ਇਹ ਤਾਂ ਬਹੁਤ ਵਧੀਆ। ਬਾਕੀ ਕਿਸਾਨਾਂ ਵਾਸਤੇ ਜਿਹੜਾ ਉਹ ਯੂਰੀਆ ਦਾ ਪਲਾਂਟ ਲਾ ਰਹੇ ਆ, ਬਾਕੀ ਜਿਹੜੇ ਇਹ ਮਰੀਜ਼ਾਂ ਵਾਸਤੇ ਜਿਹੜੇ ਆ, ਇਹ ਆਪਣੇ ਕੈਂਸਰ ਦੇ ਤੇ ਹੋਰ ਮਰੀਜ਼ਾਂ ਦੀ ਦਵਾਈਆਂ ਸਸਤੀਆਂ ਕਰਤੀਆਂ ਨੇ ਤੇ ਉਪਕਰਨ ਜਿਹੜੇ ਸਸਤੇ ਕਰਤੇ ਨੇ। ਬਾਕੀ LCD ਦੀ ਤੇ ਮੋਬਾਈਲ ਵਾਲੇ ਜਿਹੜੇ ਆ, ਉਹ ਵੀ ਸਸਤੇ ਕਰਤੇ। ਸਾਨੂੰ ਬਹੁਤ ਖੁਸ਼ੀ ਹੈ ਜੀ।
ਤੇ ਗਰੀਬ ਤਬਕੇ ਲਈ ਕਾਫੀ ਸਹੂਲਤਾਂ ਰੱਖੀਆਂ ਗਈਆਂ, ਜਿਹਦੇ ਨਾਲ ਸੀਨੀਅਰ ਸਿਟੀਜ਼ਨ ਨੂੰ ਵੀ ਟੈਕਸ ਤੋਂ ਕਾਫੀ ਮਤਲਬ ਰਾਹਤ ਮਿਲੇਗੀ। ਆਉਣ ਵਾਲੇ ਹੋਰ ਜਿਹੜੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਵੀ 12 ਲੱਖ ਤੱਕ ਦੀ ਕਮਾਈ ਵਾਲੇ ਬੰਦੇ ਆ ਜਾਂ ਉਸ ਤੋਂ ਥੋੜ੍ਹੇ ਘੱਟ ਵਾਲੇ ਆ, ਉਹਨਾਂ ਨੂੰ ਟੈਕਸ ਤੋਂ ਛੂਟ ਦਿੱਤੀ ਗਈ ਹੈ। ਤੇ ਕੁੱਲ ਮਿਲਾ ਕੇ ਬਜਟ ਜਿਹੜਾ ਠੀਕ ਹੀ ਹੈ।
ਖਬਰਾਂ ਦੇ ਬੁਲੇਟਿਨ।